ਓਹੋ, ਹੋਣ ਲੱਗ ਪਿਆ, ਹੋਣ ਲੱਗ ਪਿਆ। ਆਹ ਢੱਕ ਦੋ, ਢੱਕ ਦੇਖੋ, ਆਹ ਕਢਾਇਆ ਸੀ, ਖਰਾਬ ਜਿਹਾ ਹੋ ਗਿਆ ਸੀ, ਅਸੀਂ ਕਢਾ ਲਿਆ।
ਆਹ ਦੇਖੋ,
ਤੇ ਐਨ ਜਿੱਦਾਂ ਦਿਖਾਉਂਦੇ ਹੁੰਦੇ ਦੁਕਾਨ ਵਾਲੇ, ਐਨ ਉੱਦਾਂ ਹੀ ਦਿਖਾ ਲੈਣੀ। ਭੈਣ ਜੀ, ਚੈੱਕ ਕਰੋ। ਸਤਿ ਸ੍ਰੀ ਅਕਾਲ, ਤੁਹਾਡਾ ਮ ਸਾਰਿਆਂ ਦਾ mahalvlog 'ਚ ਸਵਾਗਤ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਅੱਜ ਦਾ ਦਿਨ ਸ਼ੁਰੂ ਹੋ ਗਿਆ ਆ ਤੇ ਇੱਧਰ ਪਰੌਂਠੇ ਬਣ ਰਹੇ ਆ ਆਲੂਆਂ ਵਾਲੇ। ਮੰਮੀ ਕਹਿੰਦੇ ਦਿਖਾਉਣਾ ਆ, ਇੱਥੋਂ ਸ਼ੁਰੂ ਕਰ vlog. ਆਲੂ ਵਾਲੇ ਪਰੌਂਠੇ ਬਣਦੇ ਪਏ। ਹਾਂਜੀ, ਹੁਣ ਅਸੀਂ ਪ੍ਰਸ਼ਾਦਾ ਛਕਦੇ ਆ ਤੇ ਫਿਰ ਮਿਲਦੇ ਆ, ਫਿਰ ਦੇ ਦੱਸਦੇ ਕੀ ਕੀ ਹੁੰਦਾ ਪਿਆ ਆ ਤੇ ਕੀ ਕੀ ਕਰਨਾ ਆ ਅਸੀਂ। ਹਾਂਜੀ, ਹੁਣ ਅਸੀਂ ਬਣਾਉਣ ਲੱਗੇ ਆ Popcorn. ਤੁਸੀਂ Popcorn ਕਹਿੰਦੇ, ਅਸੀਂ ਖਿੱਲਾ ਕਹਿੰਦੇ ਆ ਜੀ। ਤੇ ਹੋਰ ਕੁਝ ਵੀ ਕਹਿੰਦੇ ਹੋਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਪਰ ਅਸੀਂ ਖਿੱਲਾ ਕਹਿੰਦੀਆਂ ਆ।
ਹਾਂ,
ਹਾਂਜੀ, ਚਲੋ ਹੁਣ ਇਹ ਬਣਾ ਕੇ ਦਿਖਾਉਣੇ ਕਿੱਦਾਂ ਬਣਦੀਆਂ ਆ, ਨਾਲੇ ਖਾ ਕੇ ਦੱਸਾਂਗੇ ਜੀ। ਅਸੀਂ ਆਹ ਲੈ ਆਂਦੀ ਪਹਿਲਾਂ ਹੀ, ਇਹਨਾਂ ਬਣ ਜਾਣੇ ਆ ਸਾਡਾ। ਦੇਖੋ, ਇਹਦੇ ਵਿੱਚ ਹੀ ਦਾਣੇ ਹੁੰਦੇ ਆ।
ਇਹਦੇ ਚ ਪਾ ਲੈਂਦੇ ਸਾਰੇ ਆ।
ਹਾਂ, ਪਹਿਲੀ ਦਾਣੇ ਹੁੰਦੇ, ਮਸਾਲਾ ਪਾਇਆ ਹੁੰਦਾ ਆ। ਲੋ ਜੀ, ਸਪੈਸ਼ਲ ਮੰਗਵਾਈ ਮੰਮੀ ਜੀ ਨੇ ਦੁਕਾਨ ਤੋਂ।
ਨਹੀਂ, ਕਈ ਸੁੱਕੇ ਹੁੰਦੇ, ਨਹੀਂ, ਕਈ ਸੁੱਕੇ ਹੁੰਦੇ ਅੜਿਆ।
ਹਾਂ, ਮਸਾਲਾ ਆ ਇਹ ਇਹਦਾ।
ਇਹ ਕਿੱਦਾਂ ਵਿੱਚ ਭਰੇ ਹੋਏ? ਤੇ ਕੁਛ ਪਾਉਣ ਦੀ ਜ਼ਰੂਰਤ ਨਹੀਂ ਹੁਣ।
ਹਾਂ ਹਾਂ।
ਪਹਿਲਾਂ ਇੱਕ ਪਾ ਕੇ ਦੇਖਦੇ ਆ।
ਚਲੋ ਫੇਰ ਇੱਕ ਟਰਾਈ ਕਰਕੇ ਦੇਖ ਲੈਂਦੇ ਪਹਿਲਾਂ। ਚਲੋ ਪਾਓ ਪਾਓ, ਪਹਿਲੀ ਕੜਾਈ ਚੱਕਦੀ ਹੋ।
ਪਰੇ ਹੋ ਜਾ।
ਲੈ ਇੱਦਾਂ ਗਿਆ, ਇੱਦਾਂ ਹੁੰਦਾ, ਇੰਨਾ ਹੁੰਦਾ। ਪਾਓ ਪਾਓ। ਹੁਣ ਇਹਨੂੰ ਫਟਾਫਟ ਢੱਕ ਦਿਓ ਹਿਲਾ ਕੇ ਇਹਨੂੰ।
ਦੇਖ ਲੈਂਦੇ ਆ
ਹਮ।
ਕਿੱਦਾਂ ਦਾ
ਦੇਖਦੇ ਕਿੱਦਾਂ ਹੁੰਦੀ ਆ। ਪਹਿਲੀ ਵਾਰ ਬਣਾਉਣ ਲੱਗੇ ਸੀ।
ਛਿੱਟਾ ਵੀ ਨਾ ਪੈ ਜਾਵੇ।
ਉਹ ਨਾ, ਮੰਮੀ ਪਹਿਲੇ ਡਰੀ ਜਾਂਦੇ ਆ। ਏਦਾਂ ਹਾਲਾਤ।
ਓਹ
ਓਹੋ, ਹੋਣ ਲੱਗ ਪਿਆ, ਹੋਣ ਲੱਗ ਪਿਆ।
ਢੱਕ ਦਵਾਂ?
ਆਹ ਢੱਕ ਦੋ, ਢੱਕ ਦੋ। ਇਹਦਾ ਛਿੱਟੇ ਵੀ ਮਾਰਦਾ ਆ। ਦੇਖੋ, ਆਵਾਜ਼ਾਂ ਆਉਂਦੀਆਂ ਪਈਆਂ, ਠੁੱਕ ਠੁੱਕ ਠੁੱਕ। ਮੰਮੀ ਖੁਸ਼ ਹੋ ਗਏ, ਸ਼ੁਕਰ ਆ ਕਾਮਯਾਬ ਹੋ ਗਏ।
ਮੈਂ ਕਿਹਾ ਪਤਾ ਨਹੀਂ ਕਿੱਦਾਂ ਹੋਣੀ।
ਹਾਂਜੀ, ਆਵਾਜ਼ ਆ ਰਹੀ ਆ। ਹਮ, ਮੰਮੀ ਖੁਸ਼ ਹੋ ਗਏ। ਕਿ ਦੇਖੋ, ਉਹ ਰੱਖ ਦੋ, ਰੱਖ ਦੋ। ਮੰਮੀ ਕਿੰਨਾ ਡਰੇ।
ਬੰਦ ਕਰਤਾ।
ਆ ਇੱਕ ਨਿਕਲਿਆ ਆ ਛਾਲ ਮਾਰ ਕੇ। ਹੂੰ, ਵਧੀਆ ਆ। ਚਲੋ ਕੱਢ ਲਓ, ਕੱਢ ਲਓ, ਹੁਣ ਹੋ ਗਏ ਤਿਆਰ। ਦੇਖੋ, ਇਹ ਤਾਂ ਬੜੇ ਬਾਹਰ ਕੱਢ ਲਓ ਫਟਾਫਟ, ਨਹੀਂ ਤਾਂ ਏਦਾਂ ਹੀ ਉਛਲੀ ਜਾਣਾ ਇਹਨਾਂ ਨੇ।
ਹੂੰ ਹੂੰ ਲਓ ਜੀ, ਤਿਆਰ ਹੋ ਗਏ।
ਹੋ ਗਏ ਤਿਆਰ।
ਓਏ, ਤਾਂ ਹੀ ਚੜ੍ਹਦੇ ਆ ਜਾਣੇ।
ਮੰਮੀ ਡਰੀ ਜਾਂਦੇ। ਚਲੋ
ਲਓ,
ਚਲੋ ਜੀ, ਹੁਣ ਹੋਰ ਵੀ ਬਣਾਉਣੇ ਆ ਅਸੀਂ।
ਪਹਿਲਾਂ ਇਹਦਾ ਟੇਸਟ ਦੇਖਦੇ ਕਰਕੇ ਕਿੱਦਾਂ ਦਾ, ਫਿਰ ਥੋੜਾ ਜਿਹਾ ਨਿੰਬੂ ਪਾਵਾਂਗੇ ਆਪ।
ਨਹੀਂ, ਵਧੀਆ ਆ। ਹੂੰ।
ਹਾਂ।
ਲੋ ਜੀ, ਕਹਿੰਦੇ ਥੋੜਾ ਜਿਹਾ ਟੇਸਟੀ ਜਿਹਾ ਬਣਾਉਣਾ ਆ।
ਹਾਂ।
ਕਾਲਾ ਨਮਕ ਪਾਉਣ ਲੱਗੇ ਆ ਇੱਦਾਂ। ਹੁਣ ਨਿੰਬੂ ਵੀ ਪਾਵਾਂਗੇ ਅਸੀਂ। ਆ ਲਓ ਮੰਮੀ, ਨਿਚੋੜ ਦਿਓ। ਇੰਨਾ ਕੁ ਹੀ ਪਿਆ ਸੀ।
ਹਮ।
ਲੋ ਜੀ, ਹੋਰ ਯਮੀ ਬਣਾ ਦੇਣਾ ਕਹਿੰਦੇ। ਲੋ ਜੀ, ਨੂਨ ਆਪੀ ਇਹਦੇ ਵਿੱਚ ਹੈਗਾ ਆ ਸਭ ਠੀਕ ਆ।
ਮਿਰਚ।
ਲੋ ਜੀ, ਹੁਣ ਅਸੀਂ ਦੂਈ ਵਾਰ ਪਾਉਣ ਲੱਗੇ। ਪਹਿਲੀ ਵਾਰ ਤਾਂ ਟਰਾਈ ਕੀਤਾ ਸੀ, ਹੁਣ ਸਾਰੇ ਪਾ ਦੇਣੇ। ਓ ਹੋ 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 ਮੰਮੀ, ਜ਼ਿਆਦਾ ਗਰਮ ਹੋ ਗਿਆ। ਢੱਕ ਦੋ, ਢੱਕ ਦੋ, ਢੱਕ ਦੋ। ਰੁਕ ਜਾ, ਰੁਕ ਜਾ, ਰੁਕ ਜਾ ਹਲੇ।
ਚੱਲ, ਪਟਾਕਾ ਹੀ ਨਹੀਂ ਵੱਜਦਾ। ਪਤਾ ਨਹੀਂ ਨਿੰਬੂ ਦਾ, ਪਤਾ ਨਹੀਂ ਕੋਈ ਨਿੰਬੂ ਦਾ ਅਸਰ ਹੋ ਗਿਆ, ਪਟਾਕਾ ਵੱਜਣ ਚ ਨਹੀਂ ਆਉਂਦਾ।
ਪਟਾਕੇ ਦੀ ਵੇਟ ਕਰਦੇ ਹੋਏ। ਆਉਂਦੇ ਹੀ ਨਹੀਂ। ਕੀ ਕਰ ਦਿੱਤਾ?
ਓਏ ਹੋਏ,
ਓ ਲਾ ਪਿਆ, ਖਿੱਲਣ ਲਾ ਪਿਆ। ਬੰਦ ਕਰ ਦੋ, ਉਹਦੇ ਖਿੱਲਣ ਲਾ। ਚਲੋ ਬੰਦ ਕਰ। ਹੁਣ ਦੇਖਦੇ ਕਿੱਦਾਂ ਹੁੰਦੀ। ਓ ਜੀ, ਓ ਹੋ, ਚਿੱਟੇ ਪੈਂਦੇ ਆ। ਲਾ ਲਓ, ਲਾ ਲਓ ਕੜਾਈ ਨੂੰ। ਆਹ ਦੇਖੋ, ਤਿਆਰ ਹੋ ਗਏ ਆ। ਚਲੋ ਹੁਣ ਕੱਢਣ ਲੱਗੇ। ਲੋ ਜੀ, ਤਿਆਰ ਹੋ ਗਈਆਂ, ਹੁਣ ਅਸੀਂ ਖਾਵਾਂਗੇ। ਹਾਂਜੀ, ਲੋ ਜੀ, ਹੁਣ ਅਸੀਂ ਮਿਸਤਰੀਆਂ ਨੂੰ ਵੀ ਦੇਣ ਲੱਗੇ ਆ।
ਫੌਜੀਆਂ ਤੇ
ਹਾਂਜੀ, ਇਧਰੋਂ ਕੰਧ ਤਿਆਰ ਹੋ ਗਈ ਆ, ਐਨ ਕਰਤੀ।
ਕਿਹੜਾ ਹੁੰਦਾ ਹੈ।
ਲੋ ਜੀ, Popcorn ਖਾਓ, ਖਿੱਲਾ ਖਾਓ ਤੁਸੀਂ।
ਜਿੱਦਣ ਕੰਮ ਖਤਮ ਹੁੰਦਾ ਨਾ, ਉਦਾਂ ਖਾਂਦੇ ਆ।
ਲੋ ਜੀ, ਹੋ ਗਈ ਤਿਆਰ ਕੰਧ।
ਹੁਣ ਅਸੀਂ ਕਦੇ ਬਣਾਣੀ ਨਹੀਂ ਚੀਜ਼, ਇਹਨੂੰ ਕਹੀ ਜਾਂਦੇ ਆ, ਇਹ ਥੋੜੀ ਜਿਹੀ ਭੁੱਲ ਕਰ ਲੈਂਦੀ ਹੈ ਬਣਾਉਣ ਦੀ।
ਬਲੋਕ।
ਆਹ ਲਾ ਦੂਜੇ ਆਹ ਸਾਡੇ ਦਸ ਦਾ ਕੰਧ ਆਹ ਤੱਕ ਹੀ ਲਾ ਤੀ।
ਲੋ, ਰੱਖ ਦੋ ਇੱਥੇ। ਹਾਂ, ਕੰਧ ਕਰਦੀ ਸਿੱਧੀ। ਹੂੰ, ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ।
ਇਹ ਦੂਜੀ ਪਾਸੇ ਆਹ ਪਾਸੇ
ਲੋ ਜੀ, ਹੁਣ ਸਾਡੀ ਵਾਰੀ ਆ ਗਈ ਖਾਣੇ ਦੀ। ਹੁਣ ਅਸੀਂ ਖਾਂਦੇ ਪੀਂਦੇ। ਖਾਓ ਪੀਓ, ਹੁਣ ਸਾਨੂੰ ਇੰਨੇ ਮਿਲੇ ਸਾਰਿਆਂ ਨੂੰ ਵੰਡ ਕੇ। ਬਣਾਉਣੇ ਵਾਲਿਆਂ ਨੂੰ ਅੱਡੀ ਹੁੰਦਾ।
ਉਹ ਰਹਿ ਜਾਂਦੇ ਕਾ ਬਣਾਉਂਦੇ ਬਣਾਉਂਦੇ।
ਹਮ, ਚਲੋ ਕੋਈ ਨਹੀਂ, ਇੰਨੇ ਬਹੁਤ ਆ।
ਵੰਡ ਕੇ ਖਾਣੀ ਚਾਹੀਦੀ ਚੀਜ਼।
ਹਾਂ ਹਾਂਜੀ, ਹੁਣ ਅਸੀਂ ਚੱਲੇ ਬਾਜ਼ਾਰ ਨੂੰ ਸ਼ੋਪਿੰਗ ਤੇ। ਕਹਿੰਦੇ ਘਰ ਦੀ ਸ਼ੋਪਿੰਗ ਕਰਕੇ ਆਣੀ ਆ ਬਾਜ਼ਾਰ ਤੋਂ। ਬੀਬੀ ਜੀ ਉਧਰ ਮਿਸਤਰੀਆਂ ਨਾਲ ਲੱਗੇ ਹੋਏ ਆ, ਐਦਾਂ ਨਹੀਂ ਉੱਦਾਂ। ਲੋ ਜੀ, ਹੁਣ ਅਸੀਂ ਸ਼ਹਿਰ ਆ ਗਏ ਆ ਤੇ ਚਾਦਰਾਂ ਲੈ ਰਹੇ ਆ।
ਅੰਕਲ ਦਿਖਾ ਰਹੇ ਆ ਸਾਨੂੰ, ਦੇਖੋ।
ਸਾਈਜ਼ ਖੋਲ ਕੇ ਦੇਖ ਲਓ, ਵੱਡਾ ਸਾਈਜ਼ ਹੈ, ਖੁੱਲ੍ਹਾ ਡੁੱਲ੍ਹਾ। ਰੰਗ ਹੋਰ ਵੀ ਮਿਲ ਜਾਣਗੇ।
ਕਿੱਦਾਂ?
ਦੇਖਦੇ ਆ।
ਹਮ। ਲੋ ਜੀ, ਤੁਸੀਂ ਵੀ ਸਾਰੇ ਜਾਣੇ ਦੇਖੋ ਕਿੱਦਾਂ ਰੰਗ ਆ।
ਹਾਂ, ਕੱਲ ਤਾਂ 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 ਹੈਗੀ ਆ ਨਾ।
ਆਹ ਵਾਲੇ ਹੈਗੇ ਆ।
ਤੇ
ਆਹ ਲਓ ਯਾਰ,
ਆਹ ਦੇਖ ਲਓ, ਆਹ ਵਾਲੀ ਵੀ ਇੱਦਾਂ ਸੋਹਣੀ ਆ।
ਇਹਦੇ ਨਾਲ ਦਾ ਡਿਜ਼ਾਈਨ ਫਿਰੋਜ਼ੀ ਰੰਗ, ਇਹਦੇ ਨਾਲ ਦਾ ਡਿਜ਼ਾਈਨ ਔਰੰਜ ਕਲਰ।
ਹਮ। ਲੋ ਜੀ, ਅਸੀਂ ਰਣਜੀਤ ਮਾਮਾ ਜੀ ਦੀ ਦੁਕਾਨ ਤੇ ਆ ਗਏ ਆ, ਸੂਟ ਲੈਣ ਆਏ ਅਸੀਂ, ਕਢਾਉਣ ਲਈ ਦਿੱਤਾ ਸੀਗਾ। ਸਤਿ ਸ੍ਰੀ ਅਕਾਲ ਮਾਮਾ ਜੀ।
ਆਓ ਜੀ ਆਓ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੋਰ ਪਰਿਵਾਰ
ਹੋਰ ਸੁਣਾਓ ਜੀ?
ਬਸ ਹੋਰ, ਹਾਂਜੀ ਹਾਂਜੀ ਭੈਣ ਜੀ, ਠੀਕ ਹੈ ਜੀ।
ਕਿੱਦਾਂ ਆਪਣਾ? ਹਾਂਜੀ ਹਾਂਜੀ
ਤੁਸੀਂ ਸੁਣਾਓ?
ਹਾਂਜੀ, ਠੀਕ,
ਹਾਂ, ਠੀਕ ਹੈ,
ਹੋਰ
ਹਾਂਜੀ।
ਵਧੀਆ।
ਕਿੱਦਾਂ, ਭਾਜੀ ਹੁਣੇ ਨਹੀਂ ਆਏ?
ਭਾਜੀ ਹੋਣੀ ਘਰੇ ਆਪਣਾ ਉਹਨਾਂ ਕੰਮ ਬਹੁਤ ਸੀ।
ਹਾਂਜੀ,
ਕੰਮ ਲੱਗੇ ਹੋ ਆਪਣੇ ਇੱਧਰ ਵੀ।
ਆ ਜਾਓ, ਲੰਘ ਜਾਓ।
ਨਹੀਂ, ਬੈਠਣਾ ਨਹੀਂ ਭਾਜੀ।
ਹਮ। ਆਹ ਦੇਖੋ, ਆਹ ਕਢਾਇਆ ਸੀ, ਖਰਾਬ ਜਿਹਾ ਹੋ ਗਿਆ ਸੀ, ਅਸੀਂ ਕਢਾ ਲਿਆ ਤੇ ਹੁਣ
ਮੰਮੀ ਨੇ
ਹੋਰ ਕਿਆ।
ਐਨ ਸਹੀ ਹੋ ਗਿਆ।
ਇਹ ਕਿੱਦਾਂ ਨਾ ਹਲਮਾਰੀ ਚ ਪਿਆ ਜੁਗਾੜ ਲੱਗ ਗਿਆ ਸੀਗਾ, ਫੇਰ ਏਦਾਂ ਕਢਾਈ ਕਰਾ ਲਈ, ਸੂਟ ਵਧੀਆ ਬਣ ਗਿਆ।
ਹਾਂ, ਤੇ ਇੱਥੇ ਕਢਾਈ ਕਢਾਤੀ ਅਸੀਂ। ਹਾਂ, ਹੁਣ ਪਾਣੇ ਵਾਲਾ ਬਣ ਗਿਆ ਜੀ। ਕਹਿੰਦੇ ਅਸੀਂ ਆ ਗਏ ਸ਼ਹਿਰ, ਸ਼ਹਿਰ ਆਏ ਆ ਸ਼ੋਪਿੰਗ ਕਰਨ। ਅਸੀਂ ਚਾਦਰਾਂ ਲਿਆਂਦੀਆਂ, ਨਾਲੇ ਸੂਟ ਲਿਆਉਣਾ ਸੀਗਾ ਅਸੀਂ ਆਪਣਾ ਤੇ ਜਿਹੜਾ ਕਢਾਉਣ ਨੂੰ ਦਿੱਤਾ ਸੀਗਾ। ਤੇ ਹੁਣ ਅਸੀਂ ਗੋਲ ਗੱਪੇ ਵਾਲੀ ਰੇਹੜੀ ਤੇ ਖੜੇ ਆ। ਅਸੀਂ ਗੋਲ ਗੱਪੇ ਖਾ ਕੇ ਜਾਣੇ ਕਹਿੰਦੇ, ਜੇ ਆਏ ਆ ਕੁਝ ਖਾ ਵੀ ਕੇ ਜਾਂਦੇ ਆ।
ਰੇਹੜੀ ਵਾਲਾ ਭਾਈ ਆਉਂਦਾ ਹੀ ਆ,
ਅਸੀਂ ਰੇ ਆਏ ਆ ਤੇ ਜਿਹੜਾ ਅੰਕਲ ਉਹ ਚਲ ਗਿਆ ਉਧਰ ਨੂੰ, ਹੁਣ ਆ ਗਿਆ ਅੰਕਲ।
ਕਹਿੰਦਾ ਆਪੇ ਪਾ ਕੇ ਖਾ ਲਓ।
ਉਹ ਉਧਰ ਨੂੰ ਚਲ ਗਿਆ, ਅਸੀਂ ਇੱਧਰ ਨੂੰ ਆ ਗਏ। ਚਲੋ ਆ ਗਿਆ ਅੰਕਲ ਤੇ ਅਸੀਂ ਗੋਲ ਗੱਪੇ ਖਾਂਦੇ ਹਾਂ ਹੁਣ। ਅਸੀਂ ਦਹੀਂ ਵਾਲੇ ਖਾਣੇ ਮੰਮੀ, ਮੈਂ ਦਹੀਂ ਵਾਲੇ।
ਹੋਰ
ਮੰਮੀ ਕਹਿੰਦੇ ਵਿੱਚੋਂ ਮੈਂ ਲੈ ਲੂੰਗੀ, ਤੂੰ ਖਾ ਤਾਂ ਸਹੀ। ਹੁਣ ਅੰਕਲ ਆ ਗਿਆ। ਅੰਕਲ ਕੋਈ ਆਉਂਦੇ ਹੁੰਦੇ ਮੰਮੀ, ਅਸੀਂ ਗੋਲ ਗੱਪੇ ਖਾਣ। ਹਾਂ, ਇੱਧਰ ਹੀ ਆਉਣਾ ਮੈਂ।
ਇੱਕ ਪਲੇਟ ਦੋ।
ਹਾਂ, ਇੱਕ ਪਲੇਟ ਕਰ ਦੋ। ਲੋ ਜੀ, ਕਹਿੰਦੇ ਗੋਲ ਗੱਪੇ ਆ ਗਏ। ਮੰਮੀ ਨੇ ਪਲੇਟ ਫੜ ਲਈ। ਮੰਮੀ ਖਾਓ, ਚਲੋ ਚੱਕੋ,
ਮੈਂ ਦੇਖ ਡਰ ਗਈ।
ਚਲੋ ਖਾਓ। ਹੁਣ ਖਾਂਦੇ ਹਾਂ ਅਸੀਂ ਫਿਰ। ਲੋ ਜੀ, ਕਹਿੰਦੇ ਆ ਗਏ ਘਰੇ, ਹੁਣ ਚਾਦਰਾਂ ਦਿਖਾਓ। ਇਧਰੋਂ ਕੰਧ ਹੋ ਗਈ ਆ ਨਵੀਂ, ਤਾਕੀ ਵੀ ਲੱਗ ਗਈ ਆ। ਚਲੋ ਹੁਣ ਅਸੀਂ ਦਿਖਾਈਏ ਚਾਦਰਾਂ। ਆਹ ਦੇਖੋ, ਇੱਕ ਆਹ ਲਿਆਂਦੀ ਅਸੀਂ ਫੁੱਲਾਂ ਵਾਲੀ, ਇੱਕ ਲਿਆਂਦੀ ਡੱਬੀਆਂ ਵਾਲੀ।
ਨਹੀਂ, ਉਹ ਓਦਾਂ ਹੀ ਆ ਡਿਜ਼ਾਈਨ ਜੇ ਡੱਬੀਆਂ ਥੋੜੇ।
ਹਾਂ, ਏਦਾਂ ਦੇਖੋ ਸਾਰੇ ਜਾਣੇ, ਦੋਏ ਸਾਨੂੰ ਪਹਿਲੀ ਨਜ਼ਰ 'ਚ ਪਸੰਦ ਆ ਗਈਆਂ, ਐਨ ਮੁਲਾਇਮ ਆ, ਨਾਲੇ ਵਧੀਆ ਆ।
ਕੱਪੜਾ ਬਹੁਤ ਠੰਡੀਆਂ ਬਹੁਤ ਹੈ।
ਹਾਂਜੀ ਹਾਂਜੀ, ਇੱਕ ਇਹ ਹੈ, ਇੱਕ ਆਹ ਵਾਲੀ ਆ। ਇਹ ਇਹ ਦੇਖ ਲਓ, ਆਹ ਦੇਖੋ, ਲੋ ਜੀ, ਹੋ ਗਈ। ਇਹ ਦੇਖੋ, ਮੰਮੀ ਕਹਿੰਦੇ ਐਨ ਜਿੱਦਾਂ ਦਿਖਾਉਂਦੇ ਹੁੰਦੇ ਦੁਕਾਨ ਵਾਲੇ, ਐਨ ਉੱਦਾਂ ਹੀ ਦਿਖਾ ਲੈਣੀ।
ਆਹ ਭੈਣ ਜੀ, ਤੁਸੀਂ ਦੇਖੋ।
ਭੈਣ ਜੀ, ਚੈੱਕ ਕਰੋ, ਐਦਾਂ ਦੀ ਕੁਆਲਿਟੀ ਕਿਤੇ ਨਹੀਂ ਮਿਲਣੀ ਤੁਹਾਨੂੰ।
ਕੋਟਨ ਦੀ ਚਾਦਰ ਹੈ।
ਖੁੱਲੀ ਡੁੱਲੀ ਤੁਹਾਨੂੰ ਚਾਦਰ ਆ
ਜੀ। ਭੈਣ ਜੀ, ਸਰਾਣੇ ਦੇਖੋ ਤੁਸੀਂ, ਸਰਾਣੇ ਦੇਖੋ ਲੋ, ਖੁੱਲੇ ਡੁੱਲੇ ਪਾ, ਦੋ ਸਰਾਣੇ ਪਾ ਲਓ ਇਹ ਚ।
ਪੂਰੀ, ਅੱਧੀ ਨਕਲ ਲਾਂਦੇ। ਸਰਾਣੇ ਦੇਖੋ ਖੁੱਲੇ ਡੁੱਲੇ, ਜਿਹਦਾ ਸੂਟ ਚ ਕਹਿੰਦੇ ਹੁੰਦੇ ਸੂਟ ਲੰਬਾ ਚੰਬਾ, ਤੁਹਾਡੇ ਵਰਗੀਆਂ ਤਾਂ ਦੋ ਬਣ ਜਾਣੀਆਂ। ਏਦਾਂ ਹੀ ਹੁੰਦਾ।
ਨਹੀਂ, ਬਹੁਤ ਸੱਚੀ ਵਧੀਆ ਆ ਪ੍ਰਿੰਟ।
ਹਾਂ, ਵਧੀਆ ਮਿਲੀ ਆ, ਹਾਂ।